ਸਿੰਘੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਿੱਖ ਸੇਵਾ ਸੁਸਾਇਟੀ ਪੰਜਾਬ ਦੇ ਵੱਲੋਂ ਦਾਸ ਜਗਸੀਰ ਸਿੰਘ ਮੌੜ ਅਲਾਲ ਪਿੰਡ ਆਇਆ ਬਈ, ਧੂਰੀ ਦੇ ਲਾਗੇ। ਇਹ ਡਿਸਟ੍ਰਿਕਟ ਸੰਗਰੂਰ ਪੈਂਦਾ ਜੀ?
ਹਾਂਜੀ।
ਡਿਸਟ੍ਰਿਕਟ ਸੰਗਰੂਰ ਦੇ ਵਿੱਚ ਅਲਾਲ ਪਿੰਡ ਆ, ਮੂਲਵਾਲ ਇੱਥੇ ਲਾਗੇ ਹੀ ਆ ਸਾਰੇ ਪਿੰਡ ਇਹ ਧੂਰੀ ਦੇ ਲਾਗੇ। ਇੱਥੇ ਮਾਤਾ ਗੁਰਜੀਤ ਕੌਰ ਜੀ, ਸ਼ਹੀਦ ਭਾਈ ਹਰਪਾਲ ਸਿੰਘ ਉਰਫ ਲੱਡੂ, ਬੱਬਰ ਖਾਲਸਾ ਦੇ ਸਿੰਘ ਸੀਗੇ ਸ਼ਾਇਦ, ਉਹਨਾਂ ਦੇ ਘਰੋਂ ਆ। ਲੋੜਵੰਦ ਤੇ ਕਿਰਤੀ ਪਰਿਵਾਰ ਆ ਸਿੰਘੋ। ਅੱਜ ਵੀ ਇਹ ਪਰਿਵਾਰ ਦੇ ਉੱਤੇ ਜਿਹੜਾ ਬਹੁਤ ਸਾਰਾ ਵਿਆਜ ਮੂਲ ਤੇ ਪੈਂਦਾ ਹੈ ਨਾ, ਤੇ ਪੇਸ਼ੈਂਟ ਆ ਜਿਹੜੇ ਘਰੇ ਤਕਰੀਬਨ, ਇਹ ਵੀ ਮਾਤਾ ਜੀ ਨੇ ਗੋਡੇ ਪਵਾਏ ਆ ਹੁਣ, ਤੇ ਬਵਾਸੀਰ ਵੀ ਮਾਤਾ ਜੀ ਨੇ ਦੱਸਿਆ ਹੋਣਾ, ਉਹਦਾ ਵੀ ਆਪਰੇਟ ਕਰਾਉਣਾ ਹੈ। ਉਹਨਾਂ ਦੀ ਨੂੰਹ ਆ, ਉਹਦੇ ਵੀ ਇੱਕ ਗੁਰਦਾ ਗਾ, ਉਹਨਾਂ ਦੀ ਵੀ ਪ੍ਰੋਬਲਮ ਹੁੰਦੀ ਹੈ ਨਾ, ਇਸ ਕਰਕੇ ਵਿਆਜ ਪਹਿਲਾਂ ਹੀ ਬਹੁਤ ਜ਼ਿਆਦਾ ਹੈ। ਤੇ ਧੰਨਵਾਦ ਕਰਦੇ ਮੈਂ ਨਿਊਜ਼ੀਲੈਂਡ ਦੇ ਸਿੰਘਾਂ ਦਾ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਸ਼ਹੀਦ ਪਰਿਵਾਰਾਂ ਦੇ ਦਰਸ਼ਨ ਹੁੰਦੇ ਆ। ਅੱਜ ਮਾਤਾ ਜੀ ਕੋਲੇ ਆਏ ਆ ਤਕਰੀਬਨ 19 ਮਾਰਚ ਨੂੰ। ਤੇ ਮਾਲਕ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਬਖਸ਼ੇ, ਇਦਾਂ ਹੀ ਕੌਮ ਦੀ ਪੰਥ ਦੀ ਸੇਵਾ ਕਰਨ ਦਾ ਬਲ ਬਖਸ਼ੇ। ਤੇ ਮੈਂ ਹੋਰ ਬੇਨਤੀ ਕਰੂੰਗਾ ਗੁਰੂ ਪਿਆਰਿਆਂ ਨੂੰ, ਕਿਉਂਕਿ ਪਰਿਵਾਰ ਕਿਰਤੀ ਹੈ, ਲੋੜਵੰਦ ਹੈ, ਬਹੁਤ ਸਾਰਾ ਵਿਆਜ ਆ ਜਿਹੜਾ ਇਹਨਾਂ ਨੂੰ ਮੂਲ ਤੇ ਪੈ ਰਿਹਾ ਹੈ। ਇਹਨਾਂ ਨੇ ਵੀ ਜ਼ਰੂਰ ਮੂੰਹ ਕੀਤਾ ਜਾਵੇ, ਦਸਵੰਧ ਆਪਦਾ ਕੀਮਤੀ ਕੱਢ ਕੇ ਇਹਨਾਂ ਦੀ ਮਦਦ ਕੀਤੀ ਜਾਵੇ ਤਾਂ ਕਿ ਇਹਨਾਂ ਦਾ ਵਿਆਜ ਤੋਂ ਖਹਿੜਾ ਛੁੱਟ ਜਾਵੇ। ਬਹੁਤ ਸਾਰਾ ਵਿਆਜ ਜਿਹੜਾ ਪੈ ਰਿਹਾ। ਤੇ ਵੱਖਰੀ ਵੱਖਰੀ ਮਾਤਾ ਜੀ ਦੇ ਪੋਤੇ ਦੀ ਦਵਾਈ ਚੱਲਦੀ ਹੈ, ਮਾਤਾ ਦੀ ਚੱਲਦੀ ਹੈ, ਮਾਤਾ ਦੀ ਨੂੰਹ ਦੀ ਚੱਲਦੀ ਹੈ। ਤੁਹਾਨੂੰ ਪਤਾ ਵੀ ਘਰੇ ਆਮਦਨ ਦਾ ਕੋਈ ਇੰਨਾ ਸਾਧਨ ਨਹੀਂ ਤੇ ਦਵਾਈ ਤਾਂ ਲੈਣੀ ਪੈਂਦੀ ਹੈ। ਕਿ ਸ਼ਹੀਦ ਪਰਿਵਾਰ ਹੈ, ਕੁਰਬਾਨੀ ਵਾਲਾ ਪਰਿਵਾਰ ਹੈ। ਤੁਸੀਂ ਸਰਚ ਕਰ ਸਕਦੇ ਹੋ, ਸ਼ਹੀਦ ਭਾਈ ਹਰਪਾਲ ਸਿੰਘ ਲੱਡੂ, ਅਲਾਲ ਪਿੰਡ, ਡਿਸਟ੍ਰਿਕਟ ਸੰਗਰੂਰ। ਤੇ ਮਾਤਾ ਗੁਰਜੀਤ ਕੌਰ ਜੀ ਨੇ, ਜੋ ਇਹਨਾਂ ਦੀ ਸਿਹਤ ਠੀਕ ਨਹੀਂ ਰਹਿੰਦੀ। ਤੇ ਧੰਨਵਾਦ ਹੈ ਨਿਊਜ਼ੀਲੈਂਡ ਵਾਲੇ ਸਿੰਘਾਂ ਦਾ, ਸਹਿਜਵੀਰ ਜੀ ਨਿਊਜ਼ੀਲੈਂਡ, ਉਹਨਾਂ ਦਾ ਫਰੈਂਡ ਸਰਕਲ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਤਕਰੀਬਨ ਮਾਲਵੇ ਦੇ ਜਿਹੜੇ ਪਰਿਵਾਰ ਆ, ਕੋਸ਼ਿਸ਼ ਕੀਤੀ ਇਹਨਾਂ ਨੂੰ ਮਿਲਣ ਦੀ, ਕਿਉਂਕਿ ਇਹ ਸਾਰੇ ਪਰਿਵਾਰ ਅੱਖੋਂ ਪਰੋਖੇ ਕੀਤੇ ਗਏ ਆ। ਸੰਗਰੂਰ ਦੇ ਹੋ ਗਏ, ਬਠਿੰਡੇ ਦੇ ਹੋ ਗਏ, ਬਰਨਾਲੇ, ਮਾਨਸਾ ਦੇ ਜਿਹੜੇ ਸ਼ਹੀਦ ਪਰਿਵਾਰ, ਉਹਨਾਂ ਨੂੰ ਕੋਈ ਨਹੀਂ ਪੁੱਛ ਰਿਹਾ। ਤੇ ਇੱਧਰ ਨੂੰ ਕੋਸ਼ਿਸ਼ ਕਰ ਰਹੇ ਹਾਂ ਵੀ ਸਾਰੇ ਪਰਿਵਾਰਾਂ ਨੂੰ ਮਿਲਿਆ ਜਾਵੇ, ਜੋ ਵੀ ਕਿਸੇ ਦੀ ਸਮੱਸਿਆ ਜਾਂ ਕੋਈ ਪ੍ਰੋਬਲਮ ਹੈ ਤਾਂ ਸਿੱਖ ਸੰਗਤ ਦੇ ਨਾਲ ਜਿਹੜੀ ਸਾਂਝੀ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।